B J P core committee ਦੀ ਮੀਟਿੰਗ ਵਿੱਚ ਐਮਪੀ Preneet Kaur ਪਹੁੰਚੇ ਨੇ ਔਰ ਕਿਸ ਤਰੀਕੇ ਦਾ ਇਹ ਪੂਰੀ ਸਟ੍ਰੈਟਜੀ ਬਣਾਈ ਜਾਵੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰਾਂਗੇ। ਔਰ ਉਸ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਬਿਲਕੁਲ ਦਿਖਾ ਰਹੇ ਹਾਂ ਕਿ ਉਹ BJP ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਕੋਰ ਕਮੇਟੀ ਦੀ ਮੀਟਿੰਗ ਜਿਹੜੀ ਚੱਲ ਰਹੀ ਹੈ ਫਿਲਹਾਲ, ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਜਿਹੜੀ ਸਟ੍ਰੈਟਜੀਜ਼ ਕੀ ਕੀ ਬਣਾਈਆਂ ਜਾਣੀਆਂ ਨੇ, ਉਹਦੇ ਬਾਰੇ ਵੀ ਜਿਹੜੀ ਗੱਲਬਾਤ ਉਹ ਜਾਰੀ ਰੱਖਾਂਗੇ ਔਰ ਕੀ ਕੁਝ ਜਿਹੜੇ ਵਿੱਚ ਖਾਸ ਰਹਿਣਾ, ਕਿਉਂਕਿ ਕਿਸ ਤਰੀਕੇ ਦੇ ਸਟ੍ਰੈਟਜੀਜ਼ ਬਣਾਉਣੀਆਂ ਨੇ, ਕਿਹੜੀਆਂ ਮੀਟਿੰਗਸ ਹੋਣੀਆਂ ਨੇ, ਉਹ ਉਹ ਵੀ ਖਾਸ ਰਹਿਣਗੀਆਂ, ਕਿਉਂਕਿ ਲੋਕ ਜਿਹੜੇ ਨੇ ਲਗਾਤਾਰ ਜੁਆਇਨਿੰਗ ਵੀ ਕਰ ਰਹੇ ਨੇ ਔਰ ਜੁਆਇਨਿੰਗ ਕਰਨ ਤੋਂ ਬਾਅਦ ਵੀ ਜਿਹੜੇ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉਹ ਵੀ ਗੱਲਬਾਤ ਕਰਾਂਗੇ। ਮੈਡਮ, ਕਿਸ ਤਰੀਕੇ
ਨਹੀਂ
ਜਿਵੇਂ ਜਿਸ ਤਰੀਕੇ ਚਰਚਾ ਚੱਲ ਰਹੀ ਹੈ ਸਾਨੂੰ ਟਿਕਟ ਦੀ, ਕੋਈ ਨਵੇਂ ਮੁੱਦੇ ਲੈ ਕੇ ਜਾਓ ਜੋ ਪਟਿਆਲਾ ਨਾਲ ਰਿਲੇਟਡ ਨੇ?
ਨਹੀਂ ਨਹੀਂ ਨਹੀਂ, ਕੋਈ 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 ਮੁੱਦੇ ਨਹੀਂ ਚੱਕਣੇ ਮੈਂ ਹਾਲੇ, ਇਹਨਾਂ ਦੀ ਜੁਆਇਨਿੰਗ ਕਰਵਾਉਣੀ ਹੈ, that's all.
ਓਕੇ, ਠੀਕ ਹੈ,
ਹਾਂਜੀ,
ਮੈਮ, ਜਿਸ ਤਰੀਕੇ ਨਾਲ ਹੁਣ ਗੱਠਜੋੜ ਦਾ ਵੀ ਕਲੀਅਰ ਹੋ ਚੁੱਕਾ ਵੀ ਗੱਠਜੋੜ ਨਹੀਂ ਹੋਣਾ, ਔਰ ਉਹਦੇ ਇਲਾਵਾ ਹੁਣ ਕੀ ਸਟ੍ਰੈਟਜੀਜ਼ ਤੁਹਾਡੇ ਵੱਲੋਂ ਬਣਾਈਆਂ ਜਾਣੀਆਂ ਨੇ BJP ਲੋਕ ਜਿਹੜੀ ਲੋਕ ਸਭਾ ਇਲੈਕਸ਼ਨ ਉਹਨੂੰ ਮਜ਼ਬੂਤ ਕਰਨ?
ਠੀਕ ਹੈ।
ਉਹ ਤਾਂ BJP ਦੇ ਅਸੂਲਾਂ ਦੇ ਉੱਤੇ ਲੜਾਂਗੇ ਜੀ। ਹਾਂਜੀ,
ਜੁਆਇਨਿੰਗ ਵੀ ਕਹਿ ਰਹੇ ਕਰਾਈ ਜਾਣੀ ਹੈ, ਹੋਰ ਨਵੇਂ ਚਿਹਰੇ ਲੈ ਕੇ ਆ ਰਹੇ ਹੋ ਵੱਡੇ, ਜਿਵੇਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਸੀਗੇ।
ਉਹ ਉਹ ਤਾਂ ਉੱਪਰ ਦੇ ਨੇ, ਮੈਂ ਤਾਂ ਆਪਣੇ ਡਿਸਟ੍ਰਿਕਟ ਦੇ ਵੱਡੇ ਚਿਹਰੇ ਲੈ ਕੇ ਆਈ ਹਾਂ। ਸੱਚੀ।
ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਐਮਪੀ Preneet Kaur ਵੀ ਪਹੁੰਚੇ। ਖਾਸ ਤੌਰ ਦੇ ਉੱਪਰ ਮੀਟਿੰਗ ਜਿਹੜੀ ਲਗਾਤਾਰ ਜਾਰੀ ਹੈ, ਕੋਰ ਕਮੇਟੀ ਦੀ ਮੀਟਿੰਗ ਤੋਂ ਮਗਰੋਂ ਨਤੀਜਾ ਨਿਕਲ ਆਏਗਾ ਔਰ ਬਾਅਦ ਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਣੀ ਹੈ। BJP ਕੋਰ ਕਮੇਟੀ ਦੀ ਮੀਟਿੰਗ ਵਿੱਚ ਐਮਪੀ Preneet Kaur ਪਹੁੰਚੇ ਨੇ ਔਰ ਕਿਸ ਤਰੀਕੇ ਦਾ ਇਹ ਪੂਰੀ ਸਟ੍ਰੈਟਜੀ ਬਣਾਈ ਜਾਵੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰਾਂਗੇ। ਔਰ ਉਸ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਬਿਲਕੁਲ ਦਿਖਾ ਰਹੇ ਹਾਂ ਕਿ ਉਹ BJP ਦੇ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਕੋਰ ਕਮੇਟੀ ਦੀ ਮੀਟਿੰਗ ਜਿਹੜੀ ਚੱਲ ਰਹੀ ਹੈ ਫਿਲਹਾਲ, ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਜਿਹੜੀ ਸਟ੍ਰੈਟਜੀਜ਼ ਕੀ ਕੀ ਬਣਾਈਆਂ ਜਾਣੀਆਂ ਨੇ, ਉਹਦੇ ਬਾਰੇ ਵੀ ਜਿਹੜੀ ਗੱਲਬਾਤ ਉਹ ਜਾਰੀ ਰੱਖਾਂਗੇ ਔਰ ਕੀ ਕੁਝ ਜਿਹੜੇ ਵਿੱਚ ਖਾਸ ਰਹਿਣਾ, ਕਿਉਂਕਿ ਕਿਸ ਤਰੀਕੇ ਦੇ ਸਟ੍ਰੈਟਜੀਜ਼ ਬਣਾਉਣੀਆਂ ਨੇ, ਕਿਹੜੀਆਂ ਮੀਟਿੰਗਸ ਹੋਣੀਆਂ ਨੇ, ਉਹ ਉਹ ਵੀ ਖਾਸ ਰਹਿਣਗੀਆਂ, ਕਿਉਂਕਿ ਲੋਕ ਜਿਹੜੇ ਨੇ ਲਗਾਤਾਰ ਜੁਆਇਨਿੰਗ ਵੀ ਕਰ ਰਹੇ ਨੇ ਔਰ ਜੁਆਇਨਿੰਗ ਕਰਨ ਤੋਂ ਬਾਅਦ ਵੀ ਜਿਹੜੇ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉਹ ਵੀ ਗੱਲਬਾਤ ਕਰਾਂਗੇ। ਮੈਡਮ, ਕਿਸ ਤਰੀਕੇ
ਨਹੀਂ
ਜਿਵੇਂ ਜਿਸ ਤਰੀਕੇ ਚਰਚਾ ਚੱਲ ਰਹੀ ਹੈ ਸਾਨੂੰ ਟਿਕਟ ਦੀ, ਕੋਈ ਨਵੇਂ ਮੁੱਦੇ ਲੈ ਕੇ ਜਾਓ ਜੋ ਪਟਿਆਲਾ ਨਾਲ ਰਿਲੇਟਡ ਨੇ?
ਨਹੀਂ ਨਹੀਂ ਨਹੀਂ, ਕੋਈ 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 ਮੁੱਦੇ ਨਹੀਂ ਚੱਕਣੇ ਮੈਂ ਹਾਲੇ, ਇਹਨਾਂ ਦੀ ਜੁਆਇਨਿੰਗ ਕਰਵਾਉਣੀ ਹੈ, that's all.
ਓਕੇ, ਠੀਕ ਹੈ, ਠੀਕ ਹੈ।
ਹਾਂਜੀ,
ਮੈਮ, ਜਿਸ ਤਰੀਕੇ ਨਾਲ ਹੁਣ ਗੱਠਜੋੜ ਦਾ ਵੀ ਕਲੀਅਰ ਹੋ ਚੁੱਕਾ ਵੀ ਗੱਠਜੋੜ ਨਹੀਂ ਹੋਣਾ, ਔਰ ਉਹਦੇ ਇਲਾਵਾ ਹੁਣ ਕੀ ਸਟ੍ਰੈਟਜੀਜ਼ ਤੁਹਾਡੇ ਵੱਲੋਂ ਬਣਾਈਆਂ ਜਾਣੀਆਂ ਨੇ BJP ਲੋਕ ਜਿਹੜੀ ਲੋਕ ਸਭਾ ਇਲੈਕਸ਼ਨ ਉਹਨੂੰ ਮਜ਼ਬੂਤ ਕਰਨ?
ਉਹ ਤਾਂ BJP ਦੇ ਅਸੂਲਾਂ ਦੇ ਉੱਤੇ ਲੜਾਂਗੇ ਜੀ। ਹਾਂਜੀ,
ਜੁਆਇਨਿੰਗ ਵੀ ਕਹਿ ਰਹੇ ਕਰਾਈ ਜਾਣੀ ਹੈ, ਹੋਰ ਨਵੇਂ ਚਿਹਰੇ ਲੈ ਕੇ ਆ ਰਹੇ ਹੋ ਵੱਡੇ, ਜਿਵੇਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਸੀਗੇ।
ਉਹ ਉਹ ਤਾਂ ਉੱਪਰ ਦੇ ਨੇ, ਮੈਂ ਤਾਂ ਆਪਣੇ ਡਿਸਟ੍ਰਿਕਟ ਦੇ ਵੱਡੇ ਚਿਹਰੇ ਲੈ ਕੇ ਆਈ ਹਾਂ। ਸੱਚੀ।
ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਐਮਪੀ Preneet Kaur ਵੀ ਪਹੁੰਚੇ। ਖਾਸ ਤੌਰ ਦੇ ਉੱਪਰ ਮੀਟਿੰਗ ਜਿਹੜੀ ਲਗਾਤਾਰ ਜਾਰੀ ਹੈ, ਕੋਰ ਕਮੇਟੀ ਦੀ ਮੀਟਿੰਗ ਤੋਂ ਮਗਰੋਂ ਨਤੀਜਾ ਨਿਕਲ ਆਏਗਾ ਔਰ ਬਾਅਦ ਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਣੀ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।